ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਗੁਰਦਾਸਪੁਰ, ਜੋ ਪੰਜਾਬ ਵਿੱਚ ਸਥਿਤ ਹੈ, ਜੋ ਕੋਰੀਡੋਰ ਕਰਤਾਰਪੁਰ ਦੇ ਬਿਲਕੁਲ ਨਜ਼ਦੀਕ ਹੈ। ਇੱਥੇ ਕਾਫੀ ਲੰਮੇ ਸਮੇਂ ਤੋਂ ਸੇਵਾ ਦਾ ਇੱਥੇ ਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਨੇ ਸੌਂਪਿਆ ਕਾਰ ਸੇਵਾ ਖਡੂਰ ਸਾਹਿਬ ਨੂੰ। ਤੇ ਪੜਾਅ ਦਰ ਪੜਾਅ ਸਮੇਂ ਦੇ ਨਾਲ ਅੱਜ ਸੋਨੇ ਦੀ ਸੇਵਾ ਦਰਬਾਰ ਸਾਹਿਬ ਦੀ ਪੜਾਅ ਦਰ ਪੜਾਅ ਚੌਥੇ ਪੜਾਅ 'ਚ ਪਹੁੰਚੀ ਆ। ਸੋ ਅੱਜ ਸਮੂਹ ਸੰਗਤਾਂ ਇਲਾਕੇ ਦੀਆਂ, ਮੋਹਤਬਰ ਗੁਰੂ ਪਿਆਰੇ ਮੈਨੇਜਰ ਸਾਹਿਬ, ਹੋਰ ਸਰਪੰਚ ਪੰਚ ਆਏ ਨੇ ਤੇ ਅਰਦਾਸ ਬੇਨਤੀ ਕਰਕੇ ਤੇ ਅੱਜ ਉੱਥੇ ਸੋਨੇ ਸੇਵਾ ਤੇ ਜਿਹੜੇ ਜਿਨ੍ਹਾਂ ਦੇ ਸੋਨਾ ਲੱਗ ਚੁੱਕਾ ਉਹ ਅੱਜ ਸੋਧ ਕਰ ਰਹੇ ਨੇ। ਬਾਕੀ ਹੋਰ ਕਟਾਈ, ਸੋਨੇ ਦੀ ਕਟਾਈ ਔਰ ਉਹਨਾਂ ਲਵਾਉਣ ਵਾਸਤੇ ਅਗਾਂਹ ਹੋਰ ਤਿਆਰੀ ਕਰ ਰਹੇ ਨੇ। ਅੱਜ 1 ਕਿਲੋ ਲੈ ਕੇ ਆਏ, ਜਿਹੜੀ ਉਹ ਤਿਆਰੀ ਕਰਕੇ ਉਹਦੀ ਕਟਾਈ ਕਰਕੇ ਗਾਂਹ ਲੱਗਾ। ਇਹ ਪਿਛਲਾ ਲੱਗਾ ਹੁਣ ਤੱਕ 11-12 ਕਿਲੋ ਦੇ ਲਗਭਗ ਜਿਹੜਾ ਉਹ ਗੁਰੂ ਘਰ ਦੀ ਸੇਵਾ ਲੱਗ ਚੁੱਕੀ ਆ। ਅਨੁਮਾਨ ਇੰਨਾ ਕੁ ਸ਼ਾਇਦ ਹੋਰ ਕਾਫੀ ਇੱਥੇ ਪਿਆ ਗੋਬਿੰਦ ਦਾ ਸਮਾਨ, ਇੰਨਾ ਕੁ ਲਗਭਗ ਹੋਰ ਸ਼ਾਇਦ। ਇਹ ਵੇਖੋ, ਜਿਵੇਂ ਜਿਵੇਂ ਗੁਰੂ ਨੂੰ ਭਾਇਆ, ਜਿਵੇਂ ਜਿਵੇਂ ਸੰਗਤ ਦਾ ਸਹਿਯੋਗ ਮਿਲ ਗਿਆ, ਕਿਉਂਕਿ ਇਹ ਤੇ ਕੋਈ ਬੋਲ ਤਾਂ ਹੈ ਨਹੀਂ ਚੁੱਕ ਕੇ ਲਿਆ ਕੇ ਵੰਡ ਮਤਲਬ ਮੁਕਾ ਦੇਣਾ ਹੁੰਦਾ। ਇਹ ਜਿਵੇਂ ਜਿਵੇਂ ਗੁਰੂ ਦੀ ਕਿਰਪਾ ਹੁੰਦੀ ਆ, ਸੰਗਤਾਂ ਦੀ ਪ੍ਰੇਰਨਾ ਮਿਲਦੀ ਆ, ਜਿਵੇਂ ਸੰਗਤਾਂ ਦੇ ਦਸਵੰਧ ਰੂਪ ਆਉਣਗੇ, ਤਿਵੇਂ ਤਿਵੇਂ ਲੱਗੀ ਜਾਵੇ, ਕਿਉਂਕਿ ਟਾਈਮ ਕੋਈ ਸੀਮਿਤ ਨਹੀਂ ਹੁੰਦਾ ਜੀ, ਆਪਾਂ ਕੋਈ ਕਰ। ਬਸ ਸੰਗਤਾਂ ਅੱਗੇ ਬਹੁਤ ਗੁਰੂ ਦੀ ਕਿਰਪਾ, ਸੰਗਤਾਂ ਬਹੁਤ ਹੀ ਉਤਸ਼ਾਹ ਦੇ ਨਾਲ ਹਮੇਸ਼ਾ ਹੀ ਤਤਪਰ ਰਹਿੰਦੀਆਂ ਨੇ ਤੇ ਗਾਂਹ ਵੀ ਸੰਗਤਾਂ ਇਸ ਤਰ੍ਹਾਂ ਕਰਦੀਆਂ। ਗੁਰੂ ਕਿਰਪਾ ਕਰੇ, ਦਾਸ ਮਹਾਰਾਜ ਚਰਨਾਂ 'ਚ ਗੁਰਸਿੱਖੀ ਜੀਵਨ ਸੇਵਾ ਸਿਮਰਨ ਦੀ ਦਾਤ, ਇਸ ਤਰ੍ਹਾਂ ਚੜ੍ਹਦੀ ਕਲਾ ਸਿੱਖੀ ਵਾਲਾ ਜੀਵਨ ਸਿੱਖ ਸੰਗਤ ਨੂੰ ਬਖਸ਼ਣ, ਇਸ ਤਰ੍ਹਾਂ ਸੇਵਾ ਦੀ ਲਾਗ, ਸੇਵਾ ਦੇ ਸੇਵਾ ਸਿਮਰਨ ਦੇ ਨਾਲ ਸੰਗਤਾਂ ਲੱਗਣ, ਇਹਦੇ ਵਿੱਚ ਭਲਾ ਬਹੁਤ ਵੱਡਾ ਹੈ।